ਤੁਸੀਂ ਦੇਖ ਰਹੇ ਹੋ, ਆਹ ਰੋਡ ਦੇ ਇੱਕ ਕਿਨਾਰੇ ਤੇ ਪੈਂਚਰਾਂ ਦੀ ਦੁਕਾਨ ਇੱਕ ਗਰੀਬ ਬੰਦੇ ਦੀ ਹੈ। ਕਦੇ ਵੀ ਪੈਸੇ ਨਾਲ ਕੋਈ ਵੀ ਖੁਸ਼ੀ ਖਰੀਦੀ ਨਹੀਂ ਜਾ ਸਕਦੀ, ਕੱਲਾ ਪੈਸਾ ਮੁੱਖ ਨਹੀਂ। ਆ ਉਹਦੇ ਘਰ ਵਾਲੀ ਬੱਚੇ ਨੂੰ ਲੈ ਕੇ ਆਈ ਹੈ, ਕਹਿੰਦੀ ਬੱਚੇ ਦਾ ਹੈਪੀ ਬਰਥਡੇ ਆ ਅੱਜ। ਵੀਡੀਓ ਨੂੰ ਐਂਡ ਤੱਕ ਦੇਖਿਓ, ਮਹਿਸੂਸ ਕਰਿਓ ਵੀਡੀਓ ਨੂੰ, ਤੁਹਾਨੂੰ ਵਾਕਈ ਯਕੀਨ ਆ ਜਾਊਗਾ ਵੀ ਪੈਸੇ ਨਾਲ ਕੋਈ ਖੁਸ਼ੀ ਖਰੀਦੀ ਨਹੀਂ ਜਾਂਦੀ। ਆਹ ਵੇਖੋ, ਉਹਨੇ ਬੱਚੇ ਨੇ ਆਪ ਬੱਚੇ ਨੂੰ ਆਪਦੇ ਗੋਦੀ ਚੱਕ ਕੇ ਦੁਲਾਰ ਦਿੱਤਾ ਤੇ ਬੱਚੇ ਨੂੰ ਇੱਧਰਲੀ ਸਾਈਡ ਤੇ ਖੜਾ ਕਰਕੇ ਉਹਨੂੰ ਕਹਿੰਦਾ, ਇੱਕ ਮਿੰਟ ਰੁਕ ਤੇ ਮੈਂ ਆਉਣਾ। ਉਹ ਨਾਲ ਦੀ ਦੁਕਾਨ ਤੇ ਗਿਆ ਜਿੱਥੇ ਟੀ ਸਟਾਲ ਸੀਗੀ ਲੱਗੀ ਹੋਈ, ਚਾਹ ਦੀ ਦੁਕਾਨ ਹੈ ਨਾਲ। ਉੱਥੋਂ ਆਹ ਵੇਖੋ ਬ੍ਰੈਡਾਂ ਦਾ ਪੈਕਟ ਲੈ ਕੇ ਆਉਂਦਾ। ਮੈਂ ਤਾਂ ਕਿਹਾ ਸੀ ਵੀ ਖੁਸ਼ੀ ਹੈ ਨਾ ਜਿਹੜੀ, ਇਹਨੂੰ ਕੋਈ ਮੁੱਲ ਖਰੀਦ ਨਹੀਂ ਸਕਦਾ ਪੈਸੇ ਵਾਲਾ ਬੰਦਾ ਕਦੇ ਵੀ। ਆਹ ਲੋ ਜੀ, ਉਹ ਬ੍ਰੈਡਾਂ ਦਾ ਪੈਕਟ ਲੈ ਕੇ ਆਇਆ ਤੇ ਆਪਣੇ ਬੱਚੇ ਦਾ ਜਨਮ ਦਿਨ ਦੇਖੋ ਕਿੱਡੇ ਢੰਗ ਨਾਲ ਮਨਾਉਂਦਾ ਯਾਰ। ਬੱਚੇ ਨੂੰ ਵੀ ਖੁਸ਼ੀ ਹੋਊਗੀ, ਪਰ ਆਪਦਾ ਵੀ ਰੋਣ ਨਿਕਲਿਆ ਹੋਇਆ ਇਹ ਵੀਡੀਓ ਦੇਖ ਕੇ ਵੀ ਵਾਕਈ ਯਾਰ ਦੁਨੀਆ ਕਿੱਥੇ ਦੀ ਕਿੱਥੇ ਬੈਠੀ ਹੈ। ਆਹ ਵੇਖੋ, ਉਹਨੇ ਸਟੂਲ ਜਿਹਾ ਉਹਦੇ ਬੈਠਣ ਵਾਲਾ ਸੀ, ਉਸੇ ਤੇ ਉਹਨੇ ਬ੍ਰੈਡਾਂ ਦਾ ਪੈਕਟ ਧਰਿਆ ਤੇ ਨਾਲ ਇੱਕ ਮੋਮਬੱਤੀ ਖੜੀ ਕਰਤੀ। ਉਹਨੇ ਦੁਕਾਨ ਦੇ ਵਿੱਚ ਮੋਮਬੱਤੀ ਚਾਨਣ ਵਾਸਤੇ ਰੱਖੀ ਹੋਈ ਹੈ, ਰਾਤ ਦਾ ਸਮਾਂ ਹੈ। ਇਹ ਆਹ ਦੇਖ ਲਓ, ਜ਼ੂਮ ਕਰਕੇ ਦਿਖਾ ਰਹੇ ਹਾਂ ਤੁਹਾਨੂੰ, ਨਿਗਾਹ ਨਾਲ ਦੇਖੋ। ਆਹ ਵੇਖੋ, ਬ੍ਰੈਡਾਂ ਦਾ ਪੈਕਟ ਨਾਲ ਮੋਮਬੱਤੀ ਜਗਾਤੀ। ਖੁਸ਼ੀ ਮਹਿਸੂਸ ਕਰਿਓ ਯਾਰ, ਗਰੀਬ ਬੰਦੇ ਦੀ ਖੁਸ਼ੀ ਦੇ ਵਿੱਚ ਖੁਸ਼ ਰਿਹਾ ਕਰੋ ਯਾਰ, ਮਾਲਕ ਬਹੁਤ ਦਿੰਦਾ ਹੈ। ਦੇਖੋ, ਹੈਪੀ ਬਰਥਡੇ ਟੂ you. ਦੇਖੋ ਯਾਰ, ਮੇਰਾ ਮਨ ਤਾਂ ਬਹੁਤ ਸਕੂਨ ਆ ਗਿਆ ਯਾਰ ਵੀ ਵਾਕਈ ਯਾਰ ਵੀ ਬੰਦੇ ਦੀ ਗਰੀਬੀ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਖੁਸ਼ ਰੱਖਿਆ ਯਾਰ। ਪਰ ਭਾਵੁਕ ਹੋਣ ਵਾਲੀ ਵੀਡੀਓ ਹੈ, ਬਹੁਤ ਜ਼ਿਆਦਾ ਭਾਵੁਕ ਹੋ ਜਾਓਗੇ ਤੁਸੀਂ ਵੀਡੀਓ ਦੇਖ ਕੇ। ਆ ਦੇਖੋ, ਜਿਵੇਂ ਹੁਣ ਉਹਨੇ ਬ੍ਰੈਡਾਂ ਦਾ ਪੈਕਟ ਸੀਗਾ, ਬ੍ਰੈਡ ਕੱਟ ਕੇ ਉਹਦੇ ਡੈਡੀ ਦੇ ਮੂੰਹ 'ਚ ਪਾਇਆ, ਉਹਨੇ ਗੋਦੀ ਚੱਕ ਲਿਆ। ਵੇਖੋ, ਇਹ ਆ ਲੋ, ਨਿੱਕਾ ਜਿਹਾ ਬੱਚਾ, ਉਹਨੂੰ ਕੀ ਪਤਾ ਵੀ ਗਰੀਬੀ ਕੀ ਹੈ। ਆ ਵੇਖੋ, ਕੱਲੇ ਪੈਸੇ ਨਾਲ ਦੇਖਿਆ ਕਰੋ, ਕਈ ਵਾਰ ਕੋਈ ਚੀਜ਼ ਇਹੋ ਜਿਹੀ ਹੋ ਜਾਂਦੀ ਹੈ ਵੀ ਗਰੀਬ ਦੇ ਵਿੱਚ। ਵੇਖੋ, ਦੋਨੇ ਜਣਿਆਂ ਦੇ ਜਿਹੜਾ ਫੇਸ ਆ ਨਾ, ਉਹ ਦੇਖਣ ਵਾਲਾ ਹੈ ਵੀ ਉਹਨਾਂ ਦਾ ਰੋਣ ਨਿਕਲਿਆ ਦੋਨਾਂ ਜਣਿਆਂ ਦਾ ਵੀ ਯਾਰ ਆਪਾਂ ਆਪਣੇ ਬੱਚਿਆਂ ਲਈ ਦਿਨ ਪਰ ਰਾਤ ਮਿਹਨਤ ਕਰਦੇ ਆਂ ਤੇ ਪਰ ਇੱਕ ਜਨਮ ਦਿਨ ਦੇਖੋ ਕਿਸ ਤਰੀਕੇ ਨਾਲ ਆਪਾਂ ਮਨਾਇਆ। ਲਾਈਕ, ਕਮੈਂਟ ਤੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਯਾਰ, ਆਪਾਂ ਨੂੰ ਚੰਗੀ ਰੋਟੀ, ਚੰਗਾ ਖਾਣ ਪੀਣ ਮਿਲੀ ਜਾਂਦਾ ਯਾਰ। ਆਹ ਦੇਖੋ, ਉਹ ਖੁਸ਼ ਹੈ, ਉਹ ਰੋ ਜਿਹੜਾ ਰਿਹਾ ਖੁਸ਼ੀ ਦੇ ਅੱਥਰੂ ਹੈ ਵੀ ਯਾਰ ਆਪਾਂ ਆਪਣੇ ਬੱਚਿਆਂ ਨੂੰ ਪਾਲ ਤਾਂ ਰਹੇ ਹਾਂ। ਇਹ ਚੀਜ਼ ਹੈ। ਦੇਖੋ, ਜਨਮ ਦਿਨ ਵੀ ਮਨਾਇਆ ਬੱਚੇ ਦਾ, ਵੇਖੋ ਬੱਚੇ ਦਾ ਮੂੰਹ ਵੀ ਉਹਦੇ ਨਾਲ ਬ੍ਰੈਡਾਂ ਨਾਲ ਸਹੀ ਠੀਕ ਤਰੀਕੇ ਨਾਲ ਮਨਾਇਆ। ਵੀ ਦੇਖਣ ਯੋਗ ਚੀਜ਼ ਇਹ ਹੈ ਵੀ ਬੰਦੇ ਨੇ ਆਪਦੀ ਗਰੀਬੀ ਦੇ ਵਿੱਚ ਵੀ ਜਿਉਣਾ ਸਿੱਖਿਆ ਯਾਰ। ਆਪਾਂ ਚੰਗੀ ਰੋਟੀ ਖਾ ਕੇ ਵੀ ਢੁੱਡਰੀਆਂ ਮਾਰਦੇ ਆਂ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਧੰਨਵਾਦ।